ਮੀਆਂ ਦੀ ਚੰਡੀਗੜ੍ਹ ਵਾਲਿਆਂ ਨੀ ਤੇਰੀ।
ਪੰਜਾਬ ਦੇ ਮਸ਼ਹੂਰ ਗਾਇਕ ranjitbawa ਆਪਣੇ ਗੀਤਾਂ ਦੇ ਲਈ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਹਾਲ ਹੀ ਦੇ ਵਿੱਚ ਉਹ ਮੁੰਬਈ ਦੇ ਵਿੱਚ ਲਾਈਵ ਸ਼ੋਅ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਲਾਈਆਂ ਨੇ। ਉਹਨਾਂ ਨੇ ਆਪਣੇ ਗੀਤਾਂ ਤੇ ਹਰ ਕਿਸੇ ਨੂੰ ਨੱਚਣ ਲਾ ਦਿੱਤਾ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਨੇ ਅਤੇ ਹਰ ਕੋਈ ਉਹਨਾਂ ਦੀ ਗਾਇਕੀ ਦੀ ਖੂਬ ਤਾਰੀਫ ਕਰ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀਆਂ ਇਹ ਵੀਡੀਓਜ਼।
ਉਹ ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ। ਤੂੰ ਨੀ ਬੋਲਦੀ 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 ਰਕਾਨੇ, ਤੂੰ ਨੀ ਬੋਲਦੀ ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ ਤੇਰੇ 'ਚ ਤੇਰਾ ਯਾਰ ਬੋਲਦਾ। ਮੀਆਂ ਦੀ ਚੰਡੀਗੜ੍ਹ ਵਾਲਿਆਂ ਨੀ ਤੇਰੀ। ਤੇ ਆਲਣਾ ਪਾਉਣਾ ਵੇ ਤੇਰੇ ਦਿਲ ਤੇ ਆਲਣਾ ਪਾਉਣਾ ਵੇ, ਤਲੀਆਂ ਤੇ ਚੋਗ ਚੁਗ ਜਾਵੇ ਹਾਣੀਆਂ। ਅੱਛਾ, ਜਿਹੜੇ ਐਕਚੁਅਲ ਚ ਭੰਗੜਾ ਪਾਉਣਾ ਜਾਣਦੇ ਹੋ। ਕਿੰਨਾ ਸੋਹਣਾ ਮੁੰਡਾ। ਡਾਕਟਰ ਸਾਹਿਬ, ਤੁਹਾਨੂੰ ਮੇਰੇ ਬਿਨਾਂ ਕਿਸੇ ਨੇ ਨਹੀਂ ਕਹਿਣਾ ਨੱਚਣ ਵੱਲੋਂ। ਇਹ ਮੇਰੀ ਡਿਊਟੀ ਲੱਗੀ। ਜੇ ਤੁਸੀਂ ਸੋਚ ਰਹੇ ਹੋ ਕਿ ਕੋਈ ਹੋਰ ਆਊਗਾ, ਪੋਸੀਬਲ ਹੀ ਨਹੀਂ। ਇਸ ਕਰਕੇ ਉਹ ਇੱਕ punjabi ਦਾ ਸ਼ੇਰ ਆ ਕਿ ਜਿਹੜੇ ਅੱਗੇ ਹੁੰਦੇ ਆ, ਫਾਹੇ ਲੱਗੇ ਹੁੰਦੇ।
ਜਦੋਂ ਕਿਸੇ ਨੂੰ ਤੁਸੀਂ ਸੋਚ ਰਹੇ ਹੋ ਵੀ ਕੱਲ ਨੂੰ ਜਵਾਕਾਂ ਨੇ ਨਹੀਂ ਡਰਨਾ, ਇਹਨਾਂ ਡਰਨਾ ਹੀ ਡਰਨਾ। ਪਰ ਡਾਕਟਰ ਸਾਹਿਬ, ਤੁਸੀਂ ਵੀ ਕਿਸੇ ਟਾਈਮ ਇੱਥੇ ਹੀ ਆਏ ਹੋ, ਕਾਲਜ ਤੋਂ ਹੀ ਆਏ ਹੋ। ਔਰ ਥੋੜਾ ਜਿਹਾ ਜ਼ੋਰ ਮਾਰੋ, ਇੰਨੀ ਟੌਰ ਕੱਢੀ, ਇੰਨੇ ਸੋਹਣੇ ਸੂਟ ਪਾਏ ਆ, ਥੋੜਾ ਜਿਹਾ ਜ਼ੋਰ ਮਾਰੋ। ਨੀ ਅਸੀਂ ਸਿੱਧੇ ਸਾਦੇ ਨੱਚਣ ਵਾਲੇ। ਔਰ ਇਹ ਗਾਣਾ ਤੁਹਾਡੇ ਲਈ, ਤੁਹਾਨੂੰ ਡੈਡੀਕੇਟ, ਜਿਉਂਦੇ ਵਸਦੇ ਰਹੋ। ਲਵ you so much. ਤੁਸੀਂ ਬਹੁਤ ਤਰੱਕੀ ਕਰੋ ਔਰ ਦੁਨੀਆ ਦੀ ਸੇਵਾ ਕਰੋ, ਜਿਸ ਤਰ੍ਹਾਂ ਅਹ, ਸਾਰੇ ਟੀਚਰ ਸਾਹਿਬਾਨ। ਆਓ। ਨੀ ਤੇਰੇ ਜੱਗ ਦੇ ਨੈਣ ਜਿਵੇਂ ਜੁਗਨੂ ਨੀ, ਗੱਲ ਸੁਣ ਕੰਨ ਲੱਕੀਏ। ਨੀ ਲੱਗੇ ਮਿੱਤਰਾਂ ਦੇ ਬਾਗ ਵਿੱਚੋਂ ਲੰਘਦੇ ਨੀ ਜਦੋਂ ਤੇਰੇ ਕੋਲੋਂ ਲੰਘੀਏ। ਨੀ ਲੱਗੇ ਮਿੱਤਰਾਂ ਦੇ ਬਾਗ ਵਿੱਚੋਂ ਲੰਘਦੇ ਨੀ ਜਦੋਂ ਤੇਰੇ ਕੋਲੋਂ ਲੰਘੀਏ। ਨੀ ਦਿਲ ਸਾਡੇ ਨਾਲ ਮਿਲੇ ਤੋੜ ਮੋਰਾਂ ਨਾਲ ਨੀ, ਸਾਡਾ ਨੱਚਦਾ ਕੁਆਰਾ ਤੇਰੇ ਕੋਲੋਂ। ਉਹ ਮਿੱਠੀ ਸ਼ਹਿਦ ਨਾਲੋਂ ਮਿੱਠੀ ਲੱਗੇ ਭੁੱਖ ਮੌਕੇ ਚਿੱਟੀ ਜਿਵੇਂ ਰੂਹ ਗੋਰੀਏ। ਨੀ ਸਾਡੇ ਫਰਕ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ। ਨੀ ਸਾਡੇ ਫਰਕ ਘਰੇ ਰਹਿਣ ਲੱਗ ਗਈ।